ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ ਬਾਈ, ਟਾਇਲ ਦਾ ਕੰਮ ਵੀ ਸਟਾਰਟ ਕਰਤਾ ਮਿਸਤਰੀ ਨੇ। 2 ਬਾਈ 2 ਦੀ ਬਾਈ ਟਾਇਲ ਆ ਗਈ, ਠੀਕ ਆ। ਪੱਕਾ ਕੰਮ ਆ, ਮਿਸਤਰੀ ਪੂਰਾ ਪ੍ਰੋਫੈਸ਼ਨਲ ਮਿਸਤਰੀ ਆ ਬਾਈ। ਜੇ ਕਿਸੇ ਨੇ ਟਾਇਲ, ਪੱਥਰ, ਟੁਕੜੀ, ਟੁਕੜੇ, ਲੱਲਾ ਭੱਬਾ, ਮਤਲਬ ਜਿਹੜਾ ਵੀ ਪੱਥਰ ਲਵਾਉਣਾ ਲਵਾ ਸਕਦਾ। ਹਰੇਕ ਦਾ ਮਤਲਬ ਪੱਥਰ ਦਾ ਬਾਈ ਕਾਰੀਗਰ ਆ ਫੁੱਲ। ਤੇ ਬਾਥਰੂਮ 'ਚ, ਕੋਠੀਆਂ 'ਚ, ਪਾਣੀ ਵਾਲੀ ਟੈਂਕੀਆਂ 'ਚ, ਪਾਣੀ ਵਾਲੀ ਟੈਂਕੀਆਂ 'ਤੇ, ਹਰੇਕ ਥਾਂ ਪੱਥਰ ਲਾਉਂਦਾ ਬਾਈ, ਠੀਕ ਆ ਜੀ। 2 ਬਾਈ 2 ਦੀ ਟਾਇਲ ਆ, ਤਸੱਲੀ ਬਖਸ਼ ਕੰਮ ਕਰਦਾ, ਰੋੜੀ ਪਾ ਕੇ, ਦੁਰਮਟ ਲਾ ਕੇ, ਠੀਕ ਆ। ਆਹ ਵਿੱਚ ਬਾਈ ਗਰੂਫ ਪਾਏ ਨੇ ਬਾਈ ਨੇ, ਆਹ ਦੇਖੋ ਗਰੂਫ। ਆਹ ਵਿੱਚ ਘਟਿੰਡੀਆਂ ਲਾਉਂਦਾ ਬਾਈ, ਕੀ ਕਹਿੰਦੇ ਇਹਨੂੰ? ਉਹ ਕਿੱਥੇ ਆਹ ਦੇ, ਆਹ ਲਾਉਂਦਾ ਬਾਈ ਵਿੱਚ ਘਟਿੰਡੀਆਂ। ਇਹ ਲਾ ਕੇ ਬਾਈ ਗਰੂਫ ਬਣ ਜਾਂਦੇ ਇਹਦੇ ਵਿੱਚ। ਹੁਣ ਐਪੋਕਸੀ ਭਰ ਦੂ ਬਾਈ, ਰੰਗ ਭਰਿਆ ਜਾਊਗਾ, ਠੀਕ ਆ। 2 ਬਾਈ 2 ਦੀ ਟਾਇਲ ਆ ਗਈ, ਤਕਰੀਬਨ ਉਹ ਗਾਂਹ ਤੱਕ ਲਾਤੀਆਂ ਹਨਾ। ਤੇ ਐਂ ਮੰਨ ਲਓ ਕਮਰਾ ਤਿਆਰ ਕਰ ਹੀ ਦੂ ਅੱਜ ਹਨਾ। ਤੇ ਇੱਕ ਉਹ ਬੈਠਾ ਬਾਈ ਸਾਡਾ, ਬਾਈ ਦਾ ਹੈਲਪਰ ਹੈਗਾ, ਫਰ ਮਿਸਤਰੀ ਦੇ ਫਰ ਬਾਈ ਉਹ ਬੈਠੇ ਨੇ। ਹੁਣ ਐਂ ਨਹੀਂ ਪਤਾ ਟੁੱਟੇ ਪਏ ਕਿ ਡਿੱਗੇ ਪਏ ਨੇ, ਦੇਖਦਾ ਮੈਂ ਜਾ ਕੇ ਲਵੇ। ਹਾਂ ਫਰ ਜੀ, ਸਤਿ ਸ੍ਰੀ ਅਕਾਲ। ਬਾਈ, ਮੈਂ ਸੁਣਿਆ ਜੀ ਜਿਹੜੇ ਮਜ਼ਦੂਰ ਹੁੰਦੇ ਨੇ, ਮਿਸਤਰੀ ਫਰ ਹੁੰਦੇ ਨੇ।
ਸਹੀ ਗੱਲ ਹੈ ਵੀਰੇ।
ਕਿਵੇਂ ਭਲਾ?
ਜੇ ਮਜ਼ਦੂਰ ਆਊਗਾ ਦਿਹਾੜੀ ਮਿਸਤਰੀ, ਤਾਂ ਹੀ ਦਿਹਾੜੀ ਲੱਗੂ।
ਲੱਗ ਕੇ ਦਿਖਾ ਫਾਰਾਂ ਜੀ ਉਹਦੇ ਨਾਲ।
ਕਰੰਟ ਮਾਰਦਾ ਉਹ।
ਕਿਵੇਂ ਮਾਰਦਾ ਕਰੰਟ?
ਰਾਵਣ ਹੀ ਆ।
ਰਾਵਣ? ਨਾਲੇ ਕਹਿੰਦਾ ਹੱਥ ਨਾਲ ਰਾਵਣ ਬਣਦਾ ਉਹ।
ਉਹ ਰਾਵਣ ਹਮੇਸ਼ਾ ਹੀ ਬਣਿਆ ਰਹਿੰਦਾ ਤਾਂ।
ਅੱਛਾ, ਲੈ ਬਾਈ, ਚਲੋ ਤਾਂ ਹਾਸੇ ਮਜ਼ਾਕ ਦੀਆਂ ਗੱਲਾਂ ਨੇ। ਤੇ ਜਿਹਨੇ ਬਾਈ ਤੋਂ ਕੰਮ ਕਰਵਾਉਣਾ, ਵਧੀਆ ਕੰਮ ਕਰਦਾ। ਬਾਈ ਦਾ ਪਿੰਡ ਜੋਧਪੁਰ ਆ, ਜਤਿੰਦਰ ਸਿੰਘ ਨਾਮ ਹੈ ਇਹਦਾ। ਜਿਹਨੇ ਕਿਸੇ ਨੇ ਟਾਇਲ ਵਗੈਰਾ ਲਵਾਉਣੀ ਹੈ, ਲਵਾ ਸਕਦਾ ਹਨਾ, ਪੂਰੀ ਵਧੀਆ ਕੰਮ ਕਰਦਾ ਬਾਈ, ਠੀਕ ਹੈ ਜੀ। ਤੇ ਹੁਣ ਆਪਾਂ ਬਾਈ ਆਮਣੇ ਦੇ ਇੱਥੇ ਔਲਖਾਂ ਦੇ ਖੇਤ ਕਮਰੇ ਦੇ ਵਿੱਚ ਟਾਇਲ ਸਟਾਰਟ ਕਰਤੀ, ਬਸ ਨਿਬੜ ਜੂ ਕੰਮ ਇੱਕ ਦੋ ਦਿਨਾਂ ਦੇ ਵਿੱਚ। ਤੇ ਚਲੋ ਬਾਈ, ਬਾਈ ਨਾਲ ਕੰਟੈਕਟ ਕਰ ਲਿਓ ਜਿਹਨੇ ਟਾਇਲ ਵਗੈਰਾ ਲਵਾਉਣੀ ਹੈ ਹਨਾ। ਧੰਨਵਾਦ ਜੀ ਸਾਰਿਆਂ ਦਾ। ਬਾਈ, ਤੁਸੀਂ ਕਹਿਣਾ ਚਾਹੁੰਦੇ ਕੁਛ? ਇੱਧਰੋਂ ਪੁੱਛਦੇ ਹਾਂ, ਖੜ੍ਹ ਜਾ। ਇਹ ਬਾਈ ਉਹ ਤਾਂ ਗੂੰਗਾ ਗਾ, ਆਪਾਂ ਪੁੱਛਦੇ ਹਾਂ ਵੀ ਬੋਲ ਸਕਦਾ ਸਿਆਰੇ। ਬਾਈ, ਤੁਸੀਂ ਕਹਿਣਾ ਚਾਹੁੰਦੇ ਕੁਛ? ਆ ਬਾਈ ਗੂੰਗਾ ਹੈ ਵਿਚਾਰਾ, ਸੁਣਦਾ ਵੀ ਘੱਟ ਹੀ ਹੈ। ਤੇ ਫਿਰ ਨੰਬਰ ਤਾਂ ਕਿਵੇਂ, ਨੰਬਰ ਲਿਖ ਦਈਏ ਕਿ ਦੱਸੋਗੇ? ਅੱਛਾ ਅੱਛਾ, ਹੈਂ? ਠੀਕ ਆ, ਲਿਖ ਦਈਏ। ਤੇ ਇਹਨਾਂ ਨੂੰ ਕੀ ਕਹਿੰਦੇ ਨੇ ਬਈ, ਆਹ ਜਿਹੜਾ ਘਟਿੰਡੀਆਂ ਨੇ ਆਹ, ਹੈਂ? ਘਟਿੰਡੀ, ਘਟਿੰਡੀਆਂ ਬਾਈ, ਇਹ ਠੀਕ ਆ, ਇਹਨੂੰ ਘਟਿੰਡੀਆਂ ਕਹਿੰਦਾ ਬਾਈ। ਚਲੋ ਬਾਈ, ਵੀਡੀਓ ਸ਼ੇਅਰ ਕਰ ਦਿਓ ਹਨਾ। ਧੰਨਵਾਦ ਤੁਹਾਡਾ ਸਾਰਿਆਂ ਦਾ।